ਲੈ ਕੇ ਜੀ 6 ਨੰਬਰ ਵਾਰਡ ਦੇ ਵਿੱਚ ਰੌਲਾ ਰੱਪਾ ਚੱਲ ਰਿਹਾ ਵੀ ਕੌਣ ਖੜ ਰਿਹਾ, ਕੌਣ ਨਹੀਂ ਖੜ ਰਿਹਾ। ਵੀ ਹੁਣ ਤੱਕ ਤੁਸੀਂ ਕਿਸ ਨਜ਼ਰੀਏ ਨਾਲ ਇਹਨੂੰ ਦੇਖ ਰਹੇ ਹੋ ਤੇ ਤੁਹਾਡੀ ਪਾਰਟੀ ਇਹਦੇ ਲਈ ਕੀ ਸੰਘਰਸ਼ ਕਰਨਾ ਚਾਹੁੰਦੀ ਹੈ?
ਮੈਂ ਕਿਸ਼ਨ ਪਵਾਰ, ਜ਼ਿਲ੍ਹਾ ਯੂਥ ਪ੍ਰੈਜ਼ੀਡੈਂਟ ਪਟਿਆਲੇ ਤੋਂ, ਤੇ ਸਾਡੀ ਪਾਰਟੀ ਦਾ ਨਾਮ ਹੈਗਾ ਸ਼ਿਵ ਸੈਨਾ ਏਕਨਾਥ ਸ਼ਿੰਦੇ ਗਰੁੱਪ। ਸਾਡੇ ਦੋ ਵਰਕਰ ਇੰਟਰਸਟਿਡ ਹੈਗੇ ਨੇ ਤੇ ਸਾਡੀ ਚੱਲ ਰਹੀ ਹੈ ਹਾਈ ਕਮਾਂਡ ਨਾਲ ਵੀ ਕਈ ਮੀਟਿੰਗਾਂ ਹੋ ਗਈਆਂ, ਕਿਉਂਕਿ ਜਦੋਂ ਇਸ ਵਾਰਡ ਦੇ ਬਾਰੇ ਸਾਨੂੰ ਪਤਾ ਲੱਗਿਆ ਸੀ ਵੀ ਇਲੈਕਸ਼ਨ ਹੋਣੇ, ਅਸੀਂ ਉਸੇ ਦਿਨਾਂ ਦੇ ਵਿੱਚ ਹੀ ਸਟਾਰਟਿੰਗ ਕਰਤੀ ਸੀ ਆਪਣੀ ਮੀਟਿੰਗਾਂ। ਤੇ ਬਹੁਤ ਹੀ ਜਲਦ ਸਾਡੀ ਪਾਰਟੀ ਬਹੁਤ ਜਲਦੀ ਇਹਦੇ ਉੱਪਰ ਫੈਸਲਾ ਲੈਣ ਵਾਲੀ ਹੈ। ਇੱਕ ਦੋ ਦਿਨਾਂ ਦੇ ਅੰਦਰ ਅੰਦਰ ਅਸੀਂ ਆਪਣਾ ਕੈਂਡੀਡੇਟ ਕਲੀਅਰ ਕਰ ਦਾਂਗੇ।
ਤੁਹਾਡੀ ਕਲੀਅਰ ਹੈ ਜੀ ਵੀ ਤੁਹਾਡੀ ਪਾਰਟੀ ਵੱਲੋਂ 6 ਨੰਬਰ ਵਾਰਡ ਨਾਭਾ ਦੇ ਵਿੱਚ ਕੈਂਡੀਡੇਟ ਉਤਾਰਿਆ ਜਾਵੇ?
ਦੇਖੋ ਜੀ, ਮੇਰਾ ਪੂਰਾ ਜ਼ੋਰ ਲੱਗਿਆ ਵਾ ਵੀ ਆਪਾਂ ਆਪਣੇ ਸ਼ਹਿਰ ਦੇ ਅੰਦਰ ਕੋਈ ਇੱਕ ਆਪਣਾ ਕੈਂਡੀਡੇਟ ਉਤਾਰੀਏ ਤੇ ਬਾਕੀ ਜੋ ਫੈਸਲਾ ਹੋਊਗਾ ਹਾਈ ਕਮਾਂਡ ਦਾ ਹੋਣਾ।
ਠੀਕ ਹੈ।
ਜੋ ਵੀ ਫੈਸਲਾ ਉਹ ਲਊਗੀ ਹਾਈ ਕਮਾਂਡ ਲਊਗੀ।
ਤੁਹਾਡੀ ਮਹਾਰਾਸ਼ਟਰ 'ਚ ਜਦੋਂ VOTING ਹੋਈ ਆ, ਉੱਥੇ ਤੁਹਾਡੀ ਪਾਰਟੀ ਨੇ ਕਾਫੀ ਵਧੀਆ ਜਿੱਤ ਪ੍ਰਾਪਤ ਕੀਤੀ ਹੈ।
ਦੇਖੋ ਜੀ, ਉਹ ਤਾਂ ਸਾਡਾ ਹੋਣਾ ਹੀ ਹੈ, ਸਾਡਾ ਆਪਦਾ ਸ਼ਿਵ ਸੈਨਾ ਚੱਲੀ ਉੱਥੋਂ ਹੈ।
ਠੀਕ ਹੈ ਜੀ।
ਹਾਂ, ਔਰ ਸਾਡੀ ਪਾਰਟੀ ਤੋਂ ਬਗੈਰ ਤਾਂ ਸਰਕਾਰ ਕਦੇ ਵੀ ਨਹੀਂ ਬਣੀ।
ਠੀਕ ਹੈ।
ਜਿਹੜੇ ਤੁਸੀਂ ਕੈਂਡੀਡੇਟ ਖੜੇ ਕਰ ਰਹੇ ਹੋ, ਕੀ ਇਹਨਾਂ ਨੇ ਕੋਈ ਪਹਿਲਾਂ ਇਲੈਕਸ਼ਨ ਲੜੀ ਹੈ ਜਾਂ ਪਹਿਲੀ ਵਾਰ ਇਹ ਉਹ ਕਰ?
ਨਹੀਂ, ਇਲੈਕਸ਼ਨ ਉਹ ਪਹਿਲੀ ਵਾਰੀ ਲੜਨਗੇ।
ਵਿਚਰਦੇ ਰਹੇ ਨੇ ਮਹੱਲੇ 'ਚ?
ਬਿਲਕੁਲ ਵਿਚਰਦੇ ਰਹੇ ਨੇ। ਮੇਰਾ ਆਪਦਾ ਵੀ ਉੱਥੇ ਕਾਰੋਬਾਰ ਹੈਗਾ ਹੀਰਾ ਮਹਿਲ ਦੇ ਅੰਦਰ।
ਠੀਕ ਹੈ।
ਠੀਕ ਹੈ, ਤੇ ਕਾਫੀ ਲੋਕਾਂ ਨਾਲ ਸਾਡਾ ਸਰਕਲ ਉੱਥੇ ਵਧੀਆ ਹੈਗਾ ਤੇ ਉਮੀਦ ਹੈ ਵੀ ਅਸੀਂ ਉਹ ਸੀਟ ਕੱਢ ਲਾਂ।
ਜੇ ਤੁਹਾਨੂੰ ਲੱਗਦਾ ਵੀ ਕੈਂਡੀਡੇਟ ਤੁਸੀਂ ਖੜਾ ਕਰ ਰਹੇ ਹੋ, ਜੇ ਕੋਈ ਪ੍ਰੈਸ਼ਰ ਪੈਂਦਾ ਤਾਂ ਉਸ ਦੇ ਵਿੱਚ ਕੀ ਤੁਸੀਂ ਵਿਚਾਰ?
ਨਹੀਂ, ਦੇਖੋ, ਪ੍ਰੈਸ਼ਰ ਪ੍ਰੂਸ਼ਰ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ। ਜੇ ਸ਼ਿਵ ਸੈਨਾ ਪ੍ਰੈਸ਼ਰ 'ਚ ਆਉਣ ਲੱਗ ਗਈ ਫਿਰ ਤਾਂ ਗੱਲਾਂ ਹੀ ਕਾਹਦੀਆਂ ਨੇ। ਹਾਂ, ਬਾਕੀ ਇਹ ਗੱਲ ਹੈਗੀ, ਜੋ ਵੀ ਫੈਸਲਾ ਹੋਊਗਾ ਉਹ ਤਾਂ ਹੈਂਡ ਓਵਰ ਹਾਈ ਕਮਾਂਡ ਦਾ ਹੀ ਹੈ।
ਠੀਕ ਹੈ। ਮਤਲਬ ਤਿਆਰੀ ਫੁੱਲ ਹੈ ਤੁਹਾਡੀ?
ਫੁੱਲ ਤਿਆਰੀ ਹੈ।
6 ਨੰਬਰ ਵਾਰਡ ਨਾਭਾ 'ਚ।
ਬਹੁਤ ਜਲਦੀ।